ਸੰਸਾਰਿਕ ਲੋੜਾਂ ਦੀ ਪ੍ਰਾਪਤੀ ਕਰਨ ਦੇ ਲਈ gurbani ਦੀ ਵਰਤੋਂ ਕੀਤੀ ਜਾ ਰਹੀ ਹੈ, ਨਾਲ ਦੇ ਨਾਲ ਉਹਨਾਂ ਸੰਸਾਰਿਕ ਲੋੜਾਂ ਤੱਕ ਸੀਮਿਤ ਰੱਖਣ ਦੇ ਲਈ ਹੀ gurbani ਗੁਰੂ ਨੂੰ ਹੀ ਪ੍ਰਚਾਰਿਆ ਜਾ ਰਿਹਾ ਹੈ। ਬਹੁਤ ਸਾਰੇ ਤੁਸੀਂ ਦੇਖ ਲੋਗੇ ਅੱਜ ਕੱਲ੍ਹ ਵੀਡੀਓਜ਼ ਵੀ ਇਹੋ ਜਿਹੀ ਚੱਲਦੀਆਂ ਨੇ, ਹਨਾ, ਜਿਹਦੇ ਵਿੱਚ ਬਹੁਤ ਲੋਕਾਂ ਨੂੰ ਭਰਮ ਦੇ ਵਿੱਚ ਪਾਉਂਦੇ ਕਿ ਇਹ ਵਾਲੀ ਬਾਣੀ ਪੜ੍ਹ ਲਵੋ, ਤੁਹਾਡਾ ਹਾਂ ਇਹ ਸੰਸਾਰਿਕ ਕਾਰਜ ਹੋ ਜਾਏਗਾ, ਇਹ ਸੰਸਾਰਿਕ ਦੁੱਖ ਤੁਹਾਡਾ ਸਰੀਰ ਦਾ ਦੂਰ ਹੋ ਜਾਏਗਾ, ਕਸ਼ਟ ਕੱਟਿਆ ਜਾਏਗਾ।
ਇਹ ਕਾਰਜ ਹੋ ਜਾਏਗਾ, ਬਿਲਕੁਲ ਕਸ਼ਟ ਕੱਟਿਆ ਜਾਵੇਗਾ। ਇੱਥੇ ਮੈਂ ਇੱਕ ਚੀਜ਼ ਇਹ ਵੀ ਸਮਝ ਪਾ ਰਿਹਾ, ਤੇ ਆਪਾਂ ਜੋ ਇਸ ਵੀਡੀਓ ਨੂੰ ਕੋਈ ਵੀ ਜੀਵ ਸੁਣ ਰਿਹਾ, ਇੱਥੇ gurbani ਸਾਨੂੰ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਚੁਪਹਿਰਾ ਸੰਸਾਰ ਦੇ ਵਿੱਚ ਕੱਟਿਆ ਜਾ ਰਿਹਾ ਹੈ ਨਾ।
ਹਾਂਜੀ ਹਾਂਜੀ
ਆਪਾਂ ਕਹਿੰਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਸੀਗੇ।
ਹਾਂਜੀ ਹੂੰ
ਹੁਣ gurbani ਸਾਨੂੰ ਦੱਸਦੀ ਹੈ ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਠੀਕ ਹੈ ਨਾ, ਵੀ ਸਾਨੂੰ ਉਹ ਭੇਦ ਦੱਸੇਗਾ ਕਿ ਸਾਡਾ ਮਨ ਕਿਵੇਂ ਮੁਕਤੀ ਲੈ ਸਕਦਾ, ਕਿਸ ਜੁਗਤੀ ਦੇ ਨਾਲ ਸਾਨੂੰ ਉਸ ਨਾਮ ਦੀ ਸੋਝੀ, ਭਾਵ ਬ੍ਰਹਮ ਦੀ ਸੋਝੀ ਹੋ ਸਕਦੀ ਹੈ।
ਦਾਤਾ, ਬਿਲਕੁਲ
ਪਰ ਹੁਣ ਜੇ ਕੋਈ ਜੀਵ ਚੁਪਹਿਰਾ ਸਾਹਿਬ ਜਾ ਰਿਹਾ ਹੈ ਨਾ, ਜੇ ਉਹ ਉੱਥੇ ਜਾ ਕੇ ਉਹ ਅਰਦਾਸ ਜੋ ਜਿਹੜੀ ਕਰ ਰਿਹਾ ਕਿ ਹੇ ਪਰਮਾਤਮਾ ਮੈਨੂੰ ਬ੍ਰਹਮ ਦੀ ਸੋਝੀ ਦੇ, ਬ੍ਰਹਮ ਦਾ ਗਿਆਨ ਦੇ, ਫਿਰ ਤਾਂ ਪਿਆਰਿਓ ਉਹ ਭਾਵੇਂ ਉਹ ਜਾ ਰਿਹਾ ਤੇ ਭਾਵੇਂ ਉਹ ਘਰੇ ਬਹਿ ਕੇ ਹੀ ਬਾਣੀ ਪੜ੍ਹ ਰਿਹਾ, ਉਹ ਪ੍ਰਵਾਨ ਹੈ।
ਹਾਂ, ਬਾਣੀ ਇਹ ਵੀ ਕਹਿੰਦੀ ਹੈ, gurbani ਦੇ ਵਿੱਚ ਆਉਂਦਾ ਨਾ, ਜੇ ਮਾਰਗ ਪੰਡਤ ਗਏ ਪਾਛੇ ਭਈ ਬਹੀਰ, ਇੱਕ ਔਖਦ ਘਾਟੀ ਰਾਮ ਕੀ ਤੈ ਚੜ ਰਿਓ ਕਬੀਰ।
ਕਬੀਰ
ਇੱਕ ਤੇ ਉਹ ਪੰਡਤ ਹੈ ਸੰਸਾਰ ਦੇ ਵਿੱਚ ਜਿਹੜੇ ਲੋਕਾਂ ਨੂੰ ਇਸ ਪਾਸੇ ਲਾ ਰਹੇ ਨੇ, ਕੇਵਲ ਪੜ੍ਹੀ ਜਾਓ ਪੜ੍ਹੀ ਜਾਓ, ਮੱਥੇ ਟੇਕ ਲਓ, ਜੋਤਾਂ ਜਗਾ ਲਓ, ਹਨਾ, ਤੁਹਾਡਾ ਇਹ ਕੰਮ ਹੋ ਜਾਏਗਾ, ਉਹ ਕੰਮ ਹੋ ਜਾਏਗਾ, ਉੱਥੋਂ ਤੱਕ ਰਹਿ ਗਏ।
ਹੂੰ ਹੂੰ
ਇਹ ਸੰਸਾਰਿਕ ਪੰਡਤ ਹੈ। ਜਿਸ ਪੰਡਤ ਦੀ gurbani ਗੱਲ ਕਰਦੀ ਹੈ ਉਹ ਪੰਡਤ ਵਿਰਲੇ ਨੇ।
ਹੂੰ
ਸੋ ਪੰਡਿਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ, ਰਾਮ ਨਾਮ ਸਾਰਸ ਪੀਵੇ, ਉਸ ਪੰਡਿਤ ਕੇ ਉਪਦੇਸ਼ ਜਗ ਜੀਉ।
ਉਪਦੇਸ਼ ਜਗ। ਆਪਣਾ ਵੀ ਪ੍ਰੈਕਟੀਕਲ ਪਿਛਲੀ ਜੀਵਨ ਦਾ ਸੋਚ ਰਿਹਾ ਨਾਲ ਦੇ ਨਾਲ, ਤੇ ਮੈਨੂੰ ਇਹੀ ਲੱਗਦਾ ਹੈ ਕਿ ਸੁਖਮਨੀ ਸਾਹਿਬ ਦੀ ਬਾਣੀ ਇੱਕ ਇੱਕ ਅਸ਼ਟਪਦੀ ਨੂੰ ਜੇ ਅਸੀਂ ਰੋਜ਼ ਬਹਿ ਕੇ ਵਿਚਾਰੀਏ ਨਾ, ਰੋਜ਼ ਬਹਿ ਕੇ ਇੱਕ ਅਸ਼ਟਪਦੀ ਨੂੰ ਵਿਚਾਰੀਏ, ਫਿਰ ਅਸੀਂ ਆਪਣੇ ਮਨ ਉੱਪਰ ਦੇਖੀਏ ਵੀ ਜੋ ਸਾਨੂੰ ਗੁਰੂ ਸਾਹਿਬ ਵਿਚਾਰਧਾਰਾ ਦੇ ਰਹੇ ਨੇ, ਸਾਡਾ ਮਨ ਉਸ ਕਿੱਥੇ ਖੜਿਆ, ਕਿੱਥੇ ਪਹਿਰਾ ਦੇ ਰਿਹਾ।
ਹਾਂ ਬਿਲਕੁਲ ਬਿਲਕੁਲ।
ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵੀਰ, ਇੱਕ ਨਾ ਅੱਜ ਮੈਸੇਜ ਆਇਆ ਮੇਰੇ ਫੋਨ ਤੇ, ਤੇ ਮੈਂ ਕਹਿੰਦਾ ਅੱਜ ਆਪਾਂ ਚੁਪਹਿਰਾ ਸਾਹਿਬ ਦੇ ਉੱਪਰ ਡਿਸਕਸ ਕਰੀਏ, ਕਿਉਂਕਿ ਇਹ ਪਹਿਲਾ ਮੈਸੇਜ ਨਹੀਂ ਹੈ।
ਹਾਂਜੀ ਹਾਂਜੀ ਹੂੰ ਹੂੰ ਜੀ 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 ਜੀ
ਦੋ ਤਿੰਨ ਦਿਨਾਂ ਦੇ ਵਿੱਚ ਹੋਰ ਵੀ ਕਈ ਦੋ ਤਿੰਨ ਜੀਵਾਂ ਤੋਂ ਮੈਨੂੰ ਮੈਸੇਜ ਆਏ ਨੇ ਕਿ ਅਸੀਂ ਦੋ ਕੁ ਸਾਲ ਹੋ ਗਏ ਪੰਜ ਬਾਣੀਆਂ ਦਾ ਪਾਠ ਪੜ੍ਹਦੇ ਵੀ ਹਾਂ ਤੇ ਚੁਪਹਿਰਾ ਸਾਹਿਬ ਤੋਂ ਅਸੀਂ ਬਿਨ ਨਾਗਾ ਅਟੈਂਡ ਵੀ ਕਰਦੇ ਹਾਂ, ਤੇ ਸਾਨੂੰ ਮਾਰਗ ਸੋਝੀ ਪਾਓ ਵੀ ਸਾਨੂੰ ਕੀ ਕਰਨਾ ਚਾਹੀਦਾ।
ਹਾਂਜੀ ਹਾਂਜੀ ਹੂੰ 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 ਜੀ ਜੀ ਜੀ। ਦੇਖੋ ਵੀਰ ਜੀ, ਬਹੁਤ ਸਾਰੇ ਲੋਕ ਇਸੀ ਭਰਮ ਦੇ ਵਿੱਚ ਹੈ, ਲੇਕਿਨ ਕੇਵਲ ਜੇਕਰ ਆਪਾਂ ਪੜ੍ਹਨ ਤੱਕ ਹੀ ਸੀਮਿਤ ਆ ਨਾ, ਤੇ ਫਿਰ ਕਿਤੇ ਨਾ ਕਿਤੇ ਆਪਾਂ ਫਸਦੇ ਜਾਂਦੇ ਹਾਂ, ਕਿਉਂਕਿ ਸੰਸਾਰ ਵਿੱਚ ਤੁਸੀਂ ਦੇਖੋਗੇ, ਖਾਸ ਕਰ ਆਪਣੇ ਪੰਜਾਬੀਆਂ ਦੇ ਵਿੱਚ, ਸਿੱਖਾਂ ਦੇ ਵਿੱਚ ਗੱਲ ਕਰ ਲਈਏ ਤੇ ਇਸ ਚੀਜ਼ ਦਾ ਬਹੁਤ ਵੱਡਾ ਭਰਮ ਹੁਣ ਪੈ ਚੁੱਕਾ ਆ। ਸੰਸਾਰਿਕ ਲੋੜਾਂ ਦੀ ਪ੍ਰਾਪਤੀ ਕਰਨ ਦੇ ਲਈ gurbani ਦੀ ਵਰਤੋਂ ਕੀਤੀ ਜਾ ਰਹੀ ਹੈ, ਨਾਲ ਦੇ ਨਾਲ ਉਹਨਾਂ ਸੰਸਾਰਿਕ ਲੋੜਾਂ ਤੱਕ ਸੀਮਿਤ ਰੱਖਣ ਦੇ ਲਈ ਹੀ gurbani ਗੁਰੂ ਨੂੰ ਹੀ ਪ੍ਰਚਾਰਿਆ ਜਾ ਰਿਹਾ।
ਬਹੁਤ ਸਾਰੇ ਤੁਸੀਂ ਦੇਖ ਲੋਗੇ ਅੱਜ ਕੱਲ੍ਹ ਵੀਡੀਓਜ਼ ਵੀ ਇਹੋ ਜਿਹੀ ਚੱਲਦੀਆਂ ਨੇ, ਹਨਾ, ਜਿਹਦੇ ਵਿੱਚ ਬਹੁਤ ਲੋਕਾਂ ਨੂੰ ਭਰਮ ਦੇ ਵਿੱਚ ਪਾਉਂਦੇ ਆ ਕਿ ਇਹ ਵਾਲੀ ਬਾਣੀ ਪੜ੍ਹ ਲਵੋ, ਤੁਹਾਡਾ ਹਾਂ ਇਹ ਸੰਸਾਰਿਕ ਕਾਰਜ ਹੋ ਜਾਏਗਾ, ਇਹ ਸੰਸਾਰਿਕ ਦੁੱਖ ਤੁਹਾਡਾ ਸਰੀਰ ਦਾ ਦੂਰ ਹੋ ਜਾਏ, ਕਸ਼ਟ ਕੱਟਿਆ ਜਾਏਗਾ।
ਇਹ ਕਾਰਜ ਹੋ ਜਾਏਗਾ, ਬਿਲਕੁਲ, ਕਸ਼ਟ ਕੱਟਿਆ ਜਾਵੇਗਾ,
ਤੇ ਬਹੁਤ ਸਾਰੇ ਲੋਕ ਨੇ, ਇੱਕ ਦੋ ਨਹੀਂ ਹੈ। ਹੋਰ ਇਹੋ ਜਿਹੀ ਚੀਜ਼ਾਂ ਨੂੰ ਮੰਨਣ ਵਾਲੇ ਤੁਸੀਂ ਦੇਖੋਗੇ ਤੇ ਬੀਬੀਆਂ ਦੀ ਤਾਦਾਦ ਸਭ ਤੋਂ ਜ਼ਿਆਦਾ ਹੈ, ਹਨਾ।
ਬਿਲਕੁਲ।
ਕਿਉਂ ਤਾਦਾਦ ਬੀਬੀਆਂ ਦੀ ਸਭ ਤੋਂ ਜ਼ਿਆਦਾ ਹੈ? ਕਿਉਂਕਿ ਪਰਮੇਸ਼ਰ ਨੇ ਬੀਬੀਆਂ ਨੂੰ ਬੰਦਿਆਂ ਨਾਲੋਂ ਜ਼ਿਆਦਾ ਇਮੋਸ਼ਨਲ ਬਣਾਇਆ ਹੈ, ਉਹਨਾਂ ਵਿੱਚ ਮਮਤਾ ਜ਼ਿਆਦਾ ਹੁੰਦੀ ਹੈ। ਇਹਦਾ ਪਲੱਸ ਪੁਆਇੰਟ ਵੀ ਹੈ ਤੇ ਇਹਦਾ ਨੈਗੇਟਿਵ ਪੁਆਇੰਟ ਵੀ ਹੈ।
ਨੈਗੇਟਿਵ ਵੀ ਹੈ,
ਤੇ ਨੈਗੇਟਿਵ ਪੁਆਇੰਟ ਇਹ ਹੋ ਜਾਂਦਾ ਆ, ਜਦੋਂ ਸਰੀਰਾਂ ਨਾਲ ਮੋਹ ਪਿਆਰ ਪੈ ਜਾਂਦਾ ਆ ਤਾਂ ਫਿਰ ਸਰੀਰਾਂ ਦੀ ਲੋੜਾਂ ਦੀ ਪੂਰਤੀ ਕਰਨ ਦੇ ਲਈ ਜਿਹੜੀ ਕਹਿ ਲਓ ਕਿ ਬੀਬੀਆਂ ਨੇ ਉਹ ਫਿਰ ਇਸ ਪਾਸੇ ਨੂੰ ਵੀ ਚਲੇ ਜਾਂਦੀਆਂ ਨੇ।
ਹੂੰ
ਤੁਸੀਂ ਦੇਖ ਲਓ ਕਿ ਡੇਰਾਵਾਦ ਦੇ ਵਿੱਚ ਸਭ ਤੋਂ ਜ਼ਿਆਦਾ ਬੀਬੀਆਂ ਹੀ ਨੇ, ਹਨਾ।
ਬਿਲਕੁਲ।
ਫਿਰ ਘਰਦਿਆਂ ਨੂੰ ਪ੍ਰੇਰਨਾ, ਬੰਦੇ ਨੂੰ ਵੀ ਸੌਖਾ ਬੀਬੀ ਪ੍ਰੇਰ ਲੈਂਦੀ ਹੈ, ਬੱਚਿਆਂ ਨੂੰ ਵੀ ਪ੍ਰੇਰ ਲੈਂਦੀ ਹੈ, ਕਿਉਂਕਿ ਬੱਚੇ ਜਿਹੜੇ ਨੇ ਮਾਂ ਦੇ ਨਾਲ ਸਭ ਤੋਂ ਜ਼ਿਆਦਾ ਬੱਚਿਆਂ ਦਾ ਲਗਾਵ ਹੁੰਦਾ, ਚਾਹੇ ਕੋਈ ਧੀ ਹੋਵੇ ਚਾਹੇ ਕੋਈ ਪੁੱਤ ਹੋਵੇ, ਸਭ ਤੋਂ ਜ਼ਿਆਦਾ ਲਗਾਵ, ਹਨਾ।
ਹੂੰ ਹੂੰ
ਤੇ ਹੁਣ ਗੱਲ ਇਹ ਹੈ ਕਿ ਦੇਖੋ, ਪੜ੍ਹਨ ਦੇ ਪੜ੍ਹਨਾ ਗਲਤ ਨਹੀਂ ਹੈ, ਲੇਕਿਨ ਜਦੋਂ ਪੜ੍ਹ ਕੇ ਆਪਾਂ ਸਮਝਿਆ ਹੀ ਨਹੀਂ ਉਸ ਗੱਲ ਨੂੰ ਨਾ, ਹਾਂ gurbani ਕਹਿ ਕੀ ਰਹੀ ਹੈ, ਫਿਰ ਗਲਤ ਹੈ।
ਹੂੰ ਵੀ ਕਹਿ ਕੀ ਰਹੇ ਨੇ ਗੁਰੂ ਸਾਹਿਬ,
ਤੇ ਅਸੀਂ ਬਹੁਤ ਜਲਦੀ ਭਰਮ ਦੇ ਵਿੱਚ ਪੈ ਜਾਂਦੇ ਹਾਂ।
ਕਿਉਂਕਿ ਵੀਰ ਇੱਥੇ ਮੈਂ ਇੱਕ ਚੀਜ਼ ਇਹ ਵੀ ਦੇਖੀ ਹੈ ਕਿ ਜਿਹੜੇ ਜੀਵ ਨੂੰ ਚੁਪਹਿਰਾ ਸਾਹਿਬ ਬਾਰੇ ਜੇ ਥੋੜ੍ਹਾ ਜਿਹਾ ਜੋ ਵਾਹਿਗੁਰੂ ਨੇ ਸਾਨੂੰ ਸੋਝੀ ਪਾਈ ਹੈ ਉਹ ਸ਼ੇਅਰ ਕਰੀਏ ਤਾਂ ਉਹ ਮਨ ਰਾਹੀਂ ਇਹ ਸੋਚਦਾ ਕਿ ਅਸੀਂ ਉਹਨੂੰ ਰੋਕ ਰਹੇ ਹਾਂ, ਜਦ ਕਿ ਅਸੀਂ ਉਹਨੂੰ ਕਹਿਣਾ ਇਹ ਚਾਹੁੰਦੇ ਹਾਂ ਕਿ ਸੁਖਮਨੀ ਸਾਹਿਬ, ਆਪਾਂ ਚੁਪਹਿਰਾ ਸਾਹਿਬ ਜਾ ਕੇ ਜਿਵੇਂ ਬੀਬੀਆਂ ਸੁਖਮਨੀ ਸਾਹਿਬ ਦੀ ਬਾਣੀ ਵੀ ਪੜ੍ਹਦੀਆਂ, ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਨੂੰ ਉਪਦੇਸ਼ ਕੀ ਕਹਿ ਰਹੀ ਹੈ।
ਹੂੰ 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 ਹਾਂ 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 ਬਿਲਕੁਲ ਬਿਲਕੁਲ। ਹੁਣ ਦੇਖੋ gurbani ਦੇ ਵਿੱਚ ਹੀ ਆ ਰਿਹਾ, ਹੁਣ ਇਹ ਸਾਡੀ ਗੱਲ ਤਾਂ ਨਹੀਂ, ਮੈਂ ਨਹੀਂ ਲਿਖਿਆ, ਤੁਸੀਂ ਨਹੀਂ ਲਿਖਿਆ, ਕਿਸੇ ਤੀਸਰੇ ਬੰਦੇ ਨੇ ਲਿਖਿਆ।
ਬਿਲਕੁਲ।
ਜਿਸ ਗੁਰੂ ਦੀ gurbani ਅਸੀਂ ਪੜ੍ਹ ਰਹੇ ਹਾਂ, ਰਟ ਰਹੇ ਹਾਂ, ਉਹ ਗੁਰੂ ਦੀ ਬਾਣੀ ਹੀ ਕਹਿ ਰਹੀ ਹੈ।
ਹੂੰ ਹੂੰ
ਗਣਤ ਗਣਾਵੇ ਅੱਖਰੀ, ਅਗਣਤ ਸਾਚਾ ਸੋਏ, ਅਗਿਆਨੀ ਮਤਹੀਣ ਹੈ, ਗੁਰ ਬਿਨ ਗਿਆਨ ਨਾ ਹੋਏ।
ਹੂੰ ਹੂੰ ਹੂੰ
ਜਿਹੜਾ ਗਿਣਤੀਆਂ ਮਿੰਤੀਆਂ ਦੇ ਪਾਠ ਕਰਦਾ ਹੈ, ਹਨਾ, ਗਣਤ ਗਣਾਵੇ ਅੱਖਰੀ, ਅਗਣਤ ਸਾਚਾ ਸੋਏ, ਲੇਕਿਨ ਉਹ ਪਰਮੇਸ਼ਰ ਤੇ ਗਿਣਤੀਆਂ ਤੋਂ ਬਾਹਰ ਹੈ।
ਹੂੰ ਹੂੰ
ਹੁਣ ਅਸੀਂ ਭਰਮ ਪਾ ਲਿਆ ਕਿ ਪੰਜ ਪੜ੍ਹ ਲਏ, ਦਸ ਪੜ੍ਹ ਲਏ, ਅਸੀਂ ਚੁਪਹਿਰਾ ਕੱਟ ਲਿਆ।
ਹੂੰ ਬਿਲਕੁਲ।
ਇਹ ਕੱਟਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਨਾ, ਕਮਾਉਣ ਦੀ ਗੱਲ, ਕੱਟਣ ਦੀ ਤਾਂ ਕੋਈ ਗੱਲ ਹੀ ਨਹੀਂ ਆਉਂਦੀ gurbani ਦੇ ਵਿੱਚ।
ਬਿਲਕੁਲ ਕਮਾਉਣ ਦੀ ਗੱਲ ਸੀ, ਹਾਂ।
ਨਾਲੇ ਚੁਪਹਿਰਾ ਦੇਖੋ ਤਾਂ ਚਾਰ ਪਹਿਰ ਹੋ ਗਏ, gurbani ਦੇ ਵਿੱਚ ਕਿਤੇ ਚੁਪਹਿਰੇ ਦੀ ਗੱਲ ਹੀ ਨਹੀਂ ਆਈ ਹੈ।
ਨਾਲੇ ਇੱਕ ਪਾਸੇ ਇਹ ਵੀ ਹੈ ਨਾ, ਜਿਹੜੇ ਜੀਵ ਚੁਪਹਿਰਾ ਕੱਟ ਰਹੇ ਨੇ ਨਾ, ਤਨ ਰਾਹੀਂ ਜਾ ਰਹੇ ਨੇ, ਉਹ ਤਨ ਦੇ ਰੋਗ ਦੀ ਗੱਲ ਕਰ ਰਹੇ ਨੇ ਵੀ ਅਸੀਂ ਚੁਪਹਿਰਾ ਸਾਹਿਬ ਗਏ, ਸਾਡਾ ਤਨ ਦਾ ਰੋਗ ਕੱਟਿਆ ਗਿਆ।
ਹੂੰ ਬਿਲਕੁਲ ਬਿਲਕੁਲ। ਤਨ ਬਿਲਕੁਲ।
ਗਿਆਨ ਹੀ ਨਹੀਂ ਹੈ ਕਿ ਮਨ ਦਾ ਰੋਗ ਕੀ ਹੈ।
ਹੁਣ ਦੇਖ,
ਔਰ ਔਰ ਇੱਥੇ ਜੇ ਆਪਾਂ gurbani ਨੂੰ ਪੜ੍ਹੀਏ, ਸੁਖਮਨੀ ਸਾਹਿਬ ਨੂੰ ਪੜ੍ਹੀਏ, ਤਾਂ ਉੱਥੇ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਕਹਿ ਰਹੀ ਹੈ ਦੁੱਖ ਸੁੱਖ ਪ੍ਰਭ ਦੇਵਨਹਾਰ।
ਹਾਂ ਹਾਂਜੀ,
ਹੁਣ gurbani ਸਾਨੂੰ ਕਹਿ ਰਹੀ ਹੈ ਕਿ ਪ੍ਰਭੂ ਦੇ ਰਿਹਾ ਤੇ ਅਸੀਂ ਤਾਂ ਭਾਣਾ ਮੰਨਣਾ ਸਾਡੇ ਕਰਮਾਂ ਕਰਕੇ ਜੋ ਸਾਨੂੰ ਮਿਲ ਰਿਹਾ।
ਬਿਲਕੁਲ ਬਿਲਕੁਲ। ਹੁਣ ਤੁਸੀਂ ਇਹ ਦੇਖੋ ਨਾ, ਚੁਪਹਿਰੇ ਦਾ ਮਤਲਬ ਹੋ ਗਿਆ ਚਾਰ ਪਹਿਰ।
ਹੂੰ
gurbani ਦੇ ਵਿੱਚ ਤੇ ਚੁਪਹਿਰਾ ਨਾਮ ਦਾ ਕੋਈ ਵਰਡ ਨਹੀਂ ਹੈ।
Gurbani ਦੇ ਵਿੱਚ ਅੱਠ ਪਹਿਰ ਦੀ ਗੱਲ ਆਈ ਹੈ, ਹਨਾ?
ਬਿਲਕੁਲ।
ਆਠ ਪਹਿਰ ਜਾਣੋ ਪ੍ਰਭ ਨੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਜਾਣੋ ਪ੍ਰਭ ਨੇਰੇ।
ਬਿਲਕੁਲ। ਬਿਲਕੁਲ।
ਉੱਥੇ ਅੱਠਾਂ ਪਹਿਰ ਦੀ ਗੱਲ ਆਈ ਹੈ। ਨਾਲੇ gurbani ਗੁਰੂ ਦਾ ਬਚਨ ਹੈ, ਜੇ ਵੇਲਾ ਵਕਤ ਵਿਚਾਰੀਏ ਕਿਤ ਵੇਲਾ ਭਗਤ ਹੋਏ।
ਬਿਲਕੁਲ।
ਠੀਕ ਹੈ ਜੀ। ਹੁਣ ਜਦੋਂ ਅਸੀਂ ਸਰੀਰ ਕਰਕੇ ਘਾਲਣਾ ਘਾਲਦੇ ਹਾਂ ਤੇ ਇਹ ਨਾਰਮਲ ਚੀਜ਼ ਹੈ ਕਿ ਸਾਡੇ ਅੰਦਰ ਅਹੰਕਾਰ ਆਣਾ ਹੀ ਆਣਾ ਆ, ਕਿ ਮੈਂ ਤਾਂ ਇੰਨਾ ਕਰਦਾ ਆ।
ਹੂੰ। ਬਿਲਕੁਲ।
ਕੋਈ ਇੱਕ ਚੌਕੜੇ ਤੇ ਅੜਤਾਲੀ ਘੰਟੇ ਲਾ ਕੇ ਅਖੰਡ ਪਾਠ ਕਰਤਾ, ਉਹਦਾ ਹੰਕਾਰ। ਇਹ ਮੈਂ ਨਹੀਂ ਕਹਿ ਰਿਹਾ, gurbani ਕਹਿ ਰਹੀ ਹੈ। ਆਪਾਂ ਪੰਕਤੀ ਨਾਲ ਵਿਚਾਰਾਂਗੇ, ਮੋਹਰ ਲਗਾਵਾਂਗੇ ਨਾ ਨਾਲ।
ਬਿਲਕੁਲ ਬਿਲਕੁਲ ਗੁਰਬਾਣੀ।
ਤੇ ਕਈ ਜੀ ਕੱਟਦੇ ਆ ਤੇ ਕਹਿੰਦੇ ਜੀ ਅਸੀਂ ਤੇ ਹਰ ਹਫਤੇ ਚੁਪਹਿਰਾ ਕੱਟਦੇ ਆ ਜਾਂ ਇੰਨੀ ਬਾਣੀਆਂ ਅਸੀਂ ਪੜ੍ਹ ਰਹੇ ਹਾਂ।
ਹੂੰ।
Gurbani ਗੁਰੂ ਦਾ ਇਹ ਬਚਨ ਹੈ, ਕਹਿੰਦੇ ਅਨੇਕ ਤਪੱਸਿਆ ਕਰੇ ਅਹੰਕਾਰ, ਸੁਰਗ ਨਰਕ ਫਿਰ ਫਿਰ ਹੋਤਾਰ। ਹੁਣ ਕੀ ਹੈ, ਜਦੋਂ ਅਸੀਂ ਸਰੀਰ ਰਾਹੀਂ ਘਾਲਣਾ ਘਾਲਦੇ ਹਾਂ, ਮਨ ਦਾ ਭੇਤ ਨਾ ਹੋਣ ਕਰਕੇ ਉਹ ਸਰੀਰ ਰਾਹੀਂ ਕੀਤੀ ਗਈ ਤਪੱਸਿਆ ਸਾਡਾ ਅਹੰਕਾਰ ਬਣਾਏਗੀ ਹੀ ਬਣਾਏਗੀ।
ਬਿਲਕੁਲ।
ਜਦ ਕਿ gurbani ਕਹਿੰਦੀ ਹੈ ਉਹ ਤਾਂ ਹੰਕਾਰ ਦੂਰ ਕਰਦਾ ਆ, ਬਾਣੀ ਨੇ ਹੰਕਾਰ ਦੂਰ ਕਰਨਾ। ਤੇ ਇਹਦਾ ਮਤਲਬ ਕਿਉਂ ਹੰਕਾਰ ਬਣਿਆ? ਕਿਉਂਕਿ ਆਪਾਂ ਪੜ੍ਹਨ ਤੱਕ ਸੀਮਿਤ ਸੀ। ਹੁਣ ਜੇਕਰ ਆਪਾਂ ਪੜ੍ਹਨ ਦੀ ਗੱਲ ਕਰੀਏ, gurbani ਦੇ ਵਿੱਚ ਤੇ ਬੇਅੰਤੀ ਉਦਾਹਰਣ ਦਿੱਤੇ ਆ। ਹੁਣ ਜਿਹੜਾ ਦੱਸਣ ਵਾਲਾ ਹੈ ਉਹਨੇ ਕੋਈ ਨਾ ਕੋਈ, ਦੇਖੋ ਦੋ ਤਰੀਕੇ ਹੈ। ਇੱਕ ਤਾਂ ਇਸ ਕਰਕੇ ਜੀਵਾਂ ਨੂੰ ਕਿਸੇ ਨੇ ਲਾਇਆ ਪੜ੍ਹਨ ਕਿ ਚਲੋ ਇੱਕ ਵਾਰੀ ਪੜ੍ਹੇਗਾ ਤੇ ਉਸਨੂੰ ਸਮਝੇਗਾ, ਹਨਾ, ਸਮਝੇਗਾ ਤੇ ਆਪੇ ਕੀ ਪਤਾ ਪ੍ਰੇਰਿਆ ਜਾਏ, ਮਾਲਕ ਉਸਨੂੰ ਉਸ ਅਵਸਥਾ ਤੱਕ ਲੈ ਜਾਏ। ਲੇਕਿਨ ਸੌ ਦੇ ਵਿੱਚੋਂ ਨੜਿਨਵੇਂ ਲੋਕੀ ਇਹੋ ਜਿਹੇ ਨੇ ਜਿਹੜੇ ਇਹ ਪਖੰਡ ਹੀ ਚਲਾ ਰਹੇ ਨੇ, ਪਰਪੰਚ ਚਲਾ ਰਹੇ ਨੇ, ਲੋਕਾਂ ਨੂੰ ਗਲਤ ਪਾਸੇ ਲਾ ਰਹੇ ਨੇ। ਕਿਉਂ? ਆਪ ਵੀ ਫਸੇ ਹੋਏ ਨੇ। ਉਹਨਾਂ ਜਿਹੜੇ ਲੋਕ ਆਉਂਦੇ ਉਹ ਸੰਗਤ ਦੀ ਮਾਇਆ ਤੇ ਹੀ ਫਿਰ ਉਹਨਾਂ ਦੀ ਐਸ਼ ਪ੍ਰਸਤੀ ਕਹਿ ਲਓ ਚੱਲਦੀ ਹੈ, ਕਿਉਂਕਿ ਉਹਨੂੰ ਕਿਰਤ ਨਹੀਂ ਕਹਾਂਗੇ ਨਾ ਆਪਣੀ, ਕਿਉਂਕਿ ਕਮਾਈ ਨਹੀਂ ਉਹਨੂੰ, ਹੱਥ ਖੂਨ ਪਸੀਨੇ ਦੀ ਕਮਾਈ ਤੇ ਨਹੀਂ ਹੈ ਨਾ ਉਹ, ਹਨਾ।
ਹੂੰ। ਬਿਲਕੁਲ।
ਲੋਕਾਂ ਨੂੰ ਕਹਿ ਲਓ ਡਰਾ ਕੇ ਧਮਕਾ ਕੇ, ਇਹ ਨਹੀਂ ਕਰੋਗੇ ਤੇ ਇਹ ਹੋ ਜਾਏਗਾ, ਇਹ ਕਰੋਗੇ ਤੇ ਇਹ ਹੋ ਜਾਏਗਾ, ਇਸ ਤਰੀਕੇ ਨਾਲ ਫਿਰ ਉਹ ਲੋਕਾਂ ਤੋਂ ਲੈਂਦੇ ਆ, ਹਨਾ, ਨਾਮ ਦੇ ਦਿੰਦੇ ਆ ਉਸਨੂੰ ਕਹਿ ਲਓ ਕਿ ਭੇਟਾਂ ਦਾ। ਹੁਣ ਦੇਖੋ ਆਪਾਂ gurbani ਗੁਰੂ ਦੀ ਹੀ ਮੋਹਰ ਲਗਾਵਾਂਗੇ। gurbani ਗੁਰੂ ਜੀ ਦੇ ਵਿੱਚ ਬਹੁਤ ਜਗ੍ਹਾ ਇਹ ਗੱਲ ਆਉਂਦੀ ਹੈ, ਕਹਿੰਦੇ ਕਿ ਬਹੁ ਬਿਧ ਕਰਮ ਕਮਾਵਦੇ ਦੂਣੀ ਮਲ ਲੱਗੀ ਆਏ, ਪੜੀਐ ਮੈਲ ਨਾ ਉਤਰੈ, ਪੁੱਛੋ ਗਿਆਨੀਆਂ ਜਾਏ।
ਗਿਆਨੀਆਂ ਜਾਏ।
ਬਹੁ ਬਿਧ ਕਹਿੰਦੇ ਬਥੇਰੇ ਤੁਸੀਂ ਕਰਮ ਕਮਾ ਲਵੋ, ਹੋਏਗਾ ਕਿ ਦੂਣੀ ਮਲ ਲੱਗੇਗੀ, ਉਤਰੇਗੀ ਨਹੀਂ, ਹਨਾ, ਹੋਰ ਲੱਗ ਜੇਗੀ, ਹੰਕਾਰ ਦੀ ਲੱਗ ਜੇਗੀ, ਪੜ੍ਹਨ ਦੀ ਲੱਗ ਜੇਗੀ।
ਮਨ ਨੂੰ ਹੋਰ ਮੈਲ ਲੱਗ ਰਹੀ ਹੈ, ਹੰਕਾਰ ਦੀ ਮੈਲ।
ਮਨ ਤੇ ਵੈਸੇ ਪਹਿਲਾਂ ਤੋਂ ਹੀ ਅਸਥੂਲ ਹੈ, ਹੋਰ ਕਾਲਾ ਵੀ ਹੋ ਜਾਏਗਾ, ਹਨਾ।
ਬਿਲਕੁਲ। ਹੂੰ।
ਤੇ ਪੜੀਏ ਮੈਲ ਨਾ ਉਤਰੇ, ਪੁੱਛੋ ਗਿਆਨੀ ਜਾਏ। ਕਹਿੰਦੇ ਪੜ੍ਹਨ ਨਾਲ ਕਦੇ ਮੈਲ ਉਤਰ ਹੀ ਨਹੀਂ ਸਕਦੀ, ਉਤਰੇਗੀ ਉਦੋਂ ਜਦੋਂ ਪੜ੍ਹ ਕੇ ਤੁਸੀਂ ਬੁੱਝੋਗੇ, ਬੁੱਝੋਗੇ ਉਹ ਜਿਹਾ ਕਰੋਗੇ ਤੇ ਮੈਲ ਉਤਰ ਜੇਗੀ।
ਬੁੱਝਾਂਗੇ।
ਜਿਵੇਂ ਇੱਕ ਬੰਦਾ ਆ, ਡਾਕਟਰ ਕੋਲ ਗਿਆ, ਡਾਕਟਰ ਨੇ ਰੋਗ ਚੈੱਕ ਕੀਤਾ, ਪਰਚੀ ਤੇ ਦਵਾਈ ਲਿਖ ਕੇ ਦਿੱਤੀ, ਭਾਈ ਜਾਈ ਕੈਮਿਸਟ ਕੋਲੋਂ ਲੈ ਲਈ।
ਬਿਲਕੁਲ। ਹੂੰ।
ਹੁਣ ਉਹ ਬੰਦੇ ਨੇ ਕੈਮਿਸਟ ਕੋਲ ਜਾ ਕੇ ਦਵਾਈ ਨਾ ਲਈ, ਬਸ ਉਹ ਪੜ੍ਹੀ ਗਿਆ, ਪ੍ਰਿਸਕ੍ਰਿਪਸ਼ਨ ਨੂੰ ਪੜ੍ਹੀ ਗਿਆ ਕਿ ਬੰਦੇ ਦਾ ਰੋਗ ਠੀਕ ਹੋ ਜਾਏਗਾ,
ਪੜ੍ਹੀ ਗਿਆ ਪ੍ਰਿਸਕ੍ਰਿਪਸ਼ਨ ਨੂੰ, ਨਾ ਉਹਦਾ ਪੇਟ ਠੀਕ ਹੋਏਗਾ, ਜੋ ਵੀ ਉਹਨੂੰ ਪ੍ਰੋਬਲਮ ਹੈ ਉਹ ਹੱਲ ਨਹੀਂ ਹੋਏਗੀ ਉਹਦੀ,
<laughs> ਜੋ ਵੀ ਪ੍ਰੋਬਲਮ ਹਾਂ ਹੋ ਹੀ ਨਹੀਂ ਸਕਦੀ। ਇਹੀ ਕੰਮ ਆਪਾਂ ਕਰ ਰਹੇ ਹਾਂ।
ਹੂੰ
ਅਸੀਂ ਪੜ੍ਹੇ ਗਏ, ਪੜ੍ਹੇ ਗਏ, ਪੜ੍ਹੇ ਗਏ। Gurbani ਸੀ ਬ੍ਰਹਮ ਦਾ ਗਿਆਨ, ਲੋਕ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ।
ਬਿਲਕੁਲ। ਇਹ ਤੋਂ ਬ੍ਰਹਮ ਵਿਚਾਰ।
ਲੋਕ ਗਾ ਰਹੇ ਨਾ, ਗੀਤ ਦੇ ਫਾਰਮ ਦੇ ਵਿੱਚ ਗਾ ਰਹੇ ਆ, ਇਹ ਤਾਂ ਬ੍ਰਹਮ ਦੀ ਵਿਚਾਰ ਸੀ ਜਿਹਨੂੰ ਬੁੱਝਣਾ ਸੀ ਪੜ੍ਹ ਕੇ, ਉਹਨੂੰ ਬੁੱਝਿਆ ਨਹੀਂ ਪੜ੍ਹ ਕੇ।
ਬਿਲਕੁਲ ਬਿਲਕੁਲ।
ਗੀਤਾਂ ਦੀ ਫਾਰਮ ਦੇ ਵਿੱਚ ਗਾਉਂਦੇ ਗਏ, ਗੀਤਾਂ ਦੀ ਫਾਰਮ ਦੇ ਵਿੱਚ ਸੁਣਦੇ ਗਏ, ਤੇ ਆਪਾਂ ਕੀ ਹੋਇਆ, ਫਸ ਗਏ। ਦਵਾਈ ਆਪਾਂ ਖਾਧੀ ਨਹੀਂ ਤੇ ਰੋਗ ਕਿੱਥੋਂ ਠੀਕ ਹੋ ਜਾਏਗਾ? ਰੋਗ ਵਧੇਗਾ, ਕਿਉਂਕਿ ਹੰਕਾਰ ਇੱਕ ਹੋਰ ਸਹੇੜਿਆ ਗਿਆ।
ਇੱਥੇ ਮੈਂ ਇੱਕ ਚੀਜ਼ ਇਹ ਵੀ ਸਮਝ ਪਾ ਰਿਹਾ, ਤੇ ਆਪਾਂ ਜੋ ਇਸ ਵੀਡੀਓ ਨੂੰ ਕੋਈ ਵੀ ਜੀਵ ਸੁਣ ਰਿਹਾ, ਇੱਥੇ Gurbani ਸਾਨੂੰ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਚੁਪਹਿਰਾ ਸੰਸਾਰ ਦੇ ਵਿੱਚ ਕੱਟਿਆ ਜਾ ਰਿਹਾ ਹੈ ਨਾ।
ਹਾਂਜੀ ਹਾਂਜੀ
ਆਪਾਂ ਕਹਿੰਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਸੀਗੇ।
ਹਾਂਜੀ ਹੂੰ
ਹੁਣ Gurbani ਸਾਨੂੰ ਦੱਸਦੀ ਹੈ ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਠੀਕ ਹੈ ਨਾ, ਵੀ ਸਾਨੂੰ ਉਹ ਭੇਦ ਦੱਸੇਗਾ ਕਿ ਸਾਡਾ ਮਨ ਕਿਵੇਂ ਮੁਕਤੀ ਲੈ ਸਕਦਾ, ਕਿਸ ਜੁਗਤੀ ਦੇ ਨਾਲ ਸਾਨੂੰ ਉਸ ਨਾਮ ਦੀ ਸੋਝੀ ਭਾਵ ਬ੍ਰਹਮ ਦੀ ਸੋਝੀ ਹੋ ਸਕਦੀ ਹੈ।
ਦਾਤਾ, ਬਿਲਕੁਲ,
ਪਰ ਹੁਣ ਜੇ ਕੋਈ ਜੀਵ ਚੁਪਹਿਰਾ ਸਾਹਿਬ ਜਾ ਰਿਹਾ ਹਨਾ, ਜੇ ਉਹ ਉੱਥੇ ਜਾ ਕੇ ਉਹ ਅਰਦਾਸ ਜੋ ਜਿਹੜੀ ਕਰ ਰਿਹਾ ਕਿ ਹੇ ਪਰਮਾਤਮਾ ਮੈਨੂੰ ਬ੍ਰਹਮ ਦੀ ਸੋਝੀ ਦੇ, ਬ੍ਰਹਮ ਦਾ ਗਿਆਨ ਦੇ, ਫਿਰ ਤਾਂ ਪਿਆਰਿਓ ਉਹ ਭਾਵੇਂ ਉਹ ਜਾ ਰਿਹਾ ਤੇ ਭਾਵੇਂ ਉਹ ਘਰੇ ਬਹਿ ਕੇ ਹੀ ਬਾਣੀ ਪੜ੍ਹ ਰਿਹਾ, ਉਹ ਪ੍ਰਵਾਨ ਹੈ।
ਹਾਂ
ਕਿਉਂਕਿ ਉੱਥੇ ਜੋ ਵੀ ਪ੍ਰਮੋਟ ਕੀਤਾ ਜਾ ਰਿਹਾ ਉਹ ਪ੍ਰਮੋਟ ਇਹੀ ਕੀਤਾ ਜਾ ਰਿਹਾ ਕਿ ਤੁਸੀਂ ਉੱਥੇ ਜਾਓ, ਬਾਣੀ ਨੂੰ ਪੜ੍ਹੋ, ਪੜ੍ਹ ਕੇ ਕੀ ਮੰਗੋ, ਗੋਡੇ ਠੀਕ ਹੋ ਜਾਣ, ਦੇਹ ਰੋਗਤਾ ਠੀਕ ਹੋ ਜਾਵੇ, ਸੰਸਾਰਿਕ ਵੀਜ਼ੇ ਮਿਲ ਜਾਣ।
ਦੇਖੋ Gurbani ਕਹਿ ਰਹੀ ਹੈ, ਹਰ ਨਿਰਮਲ ਅਤ ਉਜਲਾ ਬਿਨ ਗੁਰ ਪਾਇਆ ਨਾ ਜਾਏ, ਪਾਠ ਪੜੈ ਨਾ ਬੂਝਈ ਭੇਖੀ ਪਰਮ ਭੁਲਾਏ।
ਪੇਖੀ ਪਰ
ਭੇਖੀ ਕਹਿਤਾ ਨਾ, ਲੋਕਾਂ ਦੇ ਇਕੱਠ ਨੂੰ Gurbani ਕੀ ਕਹਿ ਰਹੀ ਹੈ? ਜਿੱਥੇ ਕੇਵਲ ਇਕੱਠ ਹੈ ਲੇਕਿਨ ਜਿੱਥੇ ਨਾਮ ਦੀ ਵਿਚਾਰ ਨਹੀਂ ਹੈ। Gurbani ਦੇ ਵਿੱਚ ਆਂਦਾ ਨਾ ਕਿ ਸਾਰੇ ਸਿੱਖ ਜਿਹੜੇ ਨੇ, ਹਾਂ, ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਤਾਹਿ ਪਾਏ,
ਸੇਵਕ ਸਿੱਖ ਪੂਜਣ ਸਭ ਆਵਣ, ਸਭ ਗਾਵੈ ਹਰ ਹਰ ਉੱਤਮ ਬਾਣੀ, ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ।
ਸਤ ਸਤ ਕਰ ਮਾਨੀ। ਹੁਣ ਆਗਿਆ ਤੇ ਮੰਨੀ ਨਹੀਂ, ਆਗਿਆ Gurbani ਦੇ ਵਿੱਚ ਦੱਸੀ ਹੋਈ ਹੈ, ਉਹ ਆਗਿਆ ਮੰਨੀ ਨਹੀਂ।
ਹੂੰ ਹੂੰ
ਕਿਉਂ? ਕਿਉਂਕਿ ਬੁੱਝਿਆ ਨਹੀਂ ਨਾ।
ਬਿਲਕੁਲ।
ਪਾਠ ਪੜ੍ਹੇ ਨਾ ਬੁੱਝੇ ਭੇਖੀ ਪਰਮ ਭੁਲਾਏ, ਉਹ ਤੇ ਭੇਖ ਦੇ ਵਿੱਚ ਹੀ ਰਹਿ ਗਏ, ਬੁੱਝਿਆ ਨਹੀਂ।
ਹੂੰ
ਤੇ ਕੀ ਹੋਇਆ? ਬਚਨ ਦੀ ਜਗ੍ਹਾ ਉਲਟਾ ਆਪਾਂ ਫਸ ਗਏ, ਹਨਾ।
ਹੰਕਾਰ ਲੈ ਕੇ ਆ ਗਏ।
Gurbani ਇਹ ਵੀ ਕਹਿੰਦੀ ਹੈ, Gurbani ਦੇ ਵਿੱਚ ਆਉਂਦਾ ਨਾ, ਜੇ ਮਾਰਗ ਪੰਡਤ ਗਏ ਪਾਛੇ ਭਈ ਬਹੀਰ, ਇੱਕ ਔਖਦ ਘਾਟੀ ਰਾਮ ਕੀ ਤੈ ਚੜ ਰਿਓ ਕਬੀਰ।
ਕਬੀਰ।
ਇੱਕ ਤੇ ਉਹ ਪੰਡਤ ਹੈ ਸੰਸਾਰ ਦੇ ਵਿੱਚ ਜਿਹੜੇ ਲੋਕਾਂ ਨੂੰ ਇਸ ਪਾਸੇ ਲਾ ਰਹੇ ਨੇ, ਕੇਵਲ ਪੜ੍ਹੀ ਜਾਓ ਪੜ੍ਹੀ ਜਾਓ, ਮੱਥੇ ਟੇਕ ਲਓ, ਜੋਤਾਂ ਜਗਾ ਲਓ, ਹਨਾ, ਤੁਹਾਡਾ ਇਹ ਕੰਮ ਹੋ ਜਾਏਗਾ, ਉਹ ਕੰਮ ਹੋ ਜਾਏਗਾ, ਉੱਥੋਂ ਤੱਕ ਰਹਿ ਗਏ।
ਹੂੰ ਹੂੰ
ਇਹ ਸੰਸਾਰਿਕ ਪੰਡਤ ਹੈ।
ਜਿਸ ਪੰਡਤ ਦੀ gurbani ਗੱਲ ਕਰਦੀ ਹੈ, ਉਹ ਪੰਡਤ ਵਿਰਲੇ ਨੇ।
ਹੂੰ
ਸੋ ਪੰਡਿਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ, RAM ਨਾਮ ਸਾਰਸ ਪੀਵੇ, ਉਸ ਪੰਡਿਤ ਕੇ ਉਪਦੇਸ਼ ਜਗ ਜੀਵੇ।
ਉਪਦੇਸ਼ ਜਗ ਜੀਵੇ।
ਹੁਣ RAM ਨਾਮ ਦੀ ਸਾਰ ਤੇ ਲਈ ਨਹੀਂ, ਕਿਵੇਂ ਜੀਵੇਗਾ ਮਨ? ਮਨ ਤੇ ਮੋਇਆ ਪਿਆ, ਸਰੀਰ ਕਰਕੇ ਭਾਵੇਂ ਤੁਰਦਾ ਫਿਰਦਾ ਜਾਗਦਾ, ਮਨ ਸੁੱਤਾ ਆ ਤੇ ਮਨ ਮੋਇਆ ਹੋਇਆ ਵਾ।
ਬਿਲਕੁਲ। ਹੂੰ ਮਨ ਸੁੱਤਾ ਪਿਆ।
ਇਸ ਕਰਕੇ gurbani ਗੁਰੂ ਜੀ ਸਮਝਾਉਂਦੇ ਨੇ ਕਿ ਜੋ ਅਸੀਂ ਸਮਝ ਰਹੇ ਹਾਂ ਨਾ, ਉਹ ਹੈ ਨਹੀਂ, ਜੋ ਹੈ ਉਹ ਅਸੀਂ ਸਮਝ ਨਹੀਂ ਰਹੇ।
ਹੂੰ
ਹੁਣ ਇਹਦੇ ਵਿੱਚ ਕਹਿ ਲਈਏ ਵੀਰ ਜੀ, ਕਸੂਰ ਆਪਣਾ ਵੀ ਨਹੀਂ ਨਾ, ਨਾ ਕਸੂਰ ਕਿਸੇ ਬੰਦੇ ਦਾ ਹੈ। ਹੁਣ ਜੋ ਮੰਗਣਾ ਸੀ, ਕੀ ਮੰਗਣਾ ਸੀ, ਉਹ ਬੁੱਝਿਆ ਨਹੀਂ। ਉਹ ਹਾਂ, ਉਹ ਸਮਝਣਾ ਸੀ ਕਿ ਮੰਗੀਏ ਕੀ ਜਿਹੜਾ ਸਾਡੇ ਨਾਲ ਅੰਤ ਵੇਲੇ ਤੱਕ ਚੱਲੇ, ਸਹਾਈ ਹੋਵੇ।
ਹੂੰ ਗੱਲ ਤਾਂ ਮੰਗਣ ਦੀ ਸੀ ਸਾਰੀ। ਹੂੰ
ਸੰਸਾਰ ਦੀ ਚੀਜ਼ਾਂ ਤੇ ਸਾਨੂੰ ਸੰਸਾਰ ਕੋਲੋਂ ਮਿਲ ਹੀ ਜਾਣੀ ਹੈ, ਭਾਵੇਂ ਕੱਪੜਾ ਹੋਵੇ, ਭਾਵੇਂ ਮਕਾਨ ਹੋਵੇ ਤੇ ਭਾਵੇਂ ਰੋਟੀ ਹੋਵੇ, ਪਰ ਮਨ ਦੀ ਚੀਜ਼ ਤਾਂ ਪਰਮੇਸ਼ਰ ਕੋਲੋਂ ਹੀ ਮਿਲਣੀ ਹੈ ਨਾ। ਤੇ ਮਨ ਦੀ ਚੀਜ਼ ਤਾਂ ਪਰਮੇਸ਼ਰ ਕੋਲੋਂ ਮੰਗਾਂਗੇ ਨਹੀਂ, ਉਹ ਤਾਂ ਗੱਲ ਬਣਨੀ ਨਹੀਂ। ਜੋ ਮੰਗਣਾ ਸੀ ਉਹ ਮੰਗਿਆ ਨਹੀਂ, ਜੋ ਨਹੀਂ ਮੰਗਣਾ ਉਹ ਮੰਗੀ ਜਾ ਰਹੇ ਆ। ਇਸ ਕਰਕੇ ਤ੍ਰਿਪਤੀ ਵੀ ਨਹੀਂ ਆ ਰਹੀ, ਸ਼ਾਂਤ ਵੀ ਨਹੀਂ ਆ ਰਹੀ, ਤੇ ਬਚਣ ਦੀ ਜਗ੍ਹਾ ਹੋਰ ਫਸੀ ਜਾ ਰਹੇ ਹਾਂ। ਜਿੱਥੇ ਸੋਚਦੇ ਹਾਂ ਕਿ ਹਾਂ ਅਸੀਂ ਚੰਗਾ ਕਰਮ ਕਰ ਰਹੇ ਹਾਂ, ਪਰ ਭੁਲੇਖੇ ਦੇ ਵਿੱਚ ਅਸੀਂ ਹੋਰ ਮੈਲ ਚੜ੍ਹਾ ਰਹੇ ਹਾਂ ਆਪਣੇ ਉੱਤੇ ਨਾ, ਤੇ ਮਨ ਅਸਥੂਲ ਦਾ ਅਸਥੂਲ ਹੀ ਰਹਿ ਗਿਆ, ਪ੍ਰਕਾਸ਼ ਮਨ ਦਾ ਭੇਤ ਹੀ ਨਹੀਂ ਪਾਇਆ।
ਇੱਥੇ ਜਿਸ ਤਰੀਕੇ ਨਾਲ ਮੈਂ ਸਮਝ ਪਾ ਰਿਹਾ, ਜੋ ਮੈਂ ਆਪਣਾ ਵੀ ਪ੍ਰੈਕਟੀਕਲ ਪਿਛਲੀ ਜੀਵਨ ਦਾ ਸੋਚ ਰਿਹਾ ਨਾਲ ਦੇ ਨਾਲ, ਤੇ ਮੈਨੂੰ ਇਹੀ ਲੱਗਦਾ ਹੈ ਕਿ ਸੁਖਮਨੀ ਸਾਹਿਬ ਦੀ ਬਾਣੀ ਇੱਕ ਇੱਕ ਅਸ਼ਟਪਦੀ ਨੂੰ ਜੇ ਅਸੀਂ ਰੋਜ਼ ਬਹਿ ਕੇ ਵਿਚਾਰੀਏ ਨਾ, ਰੋਜ਼ ਬਹਿ ਕੇ ਇੱਕ ਅਸ਼ਟਪਦੀ ਨੂੰ ਵਿਚਾਰੀਏ, ਫਿਰ ਅਸੀਂ ਆਪਣੇ ਮਨ ਉੱਪਰ ਦੇਖੀਏ ਵੀ ਜੋ ਸਾਨੂੰ ਗੁਰੂ ਸਾਹਿਬ ਵਿਚਾਰਧਾਰਾ ਦੇ ਰਹੇ ਨੇ, ਸਾਡਾ ਮਨ ਉਸ ਕਿੱਥੇ ਖੜਿਆ, ਕਿੱਥੇ ਪਹਿਰਾ ਦੇ ਰਿਹਾ।
ਹਾਂ ਹੂੰ ਹਾਂ ਬਿਲਕੁਲ ਹੂੰ ਬਿਲਕੁਲ ਬਿਲਕੁਲ
ਫਿਰ ਸਾਨੂੰ ਹੌਲੀ ਹੌਲੀ ਸੋਝੀ ਆਊਗੀ ਵੀ ਸੁੱਖਾਂ ਦੀ ਮਣੀ ਕਿਹੜੇ ਸੁੱਖ ਨੇ ਜਿਹੜੇ ਸਾਡੇ ਮਨ ਨੂੰ ਪ੍ਰਾਪਤ ਹੁੰਦੇ ਨੇ।
ਬਿਲਕੁਲ। ਦੇਖੋ, ਇੱਕ ਚੀਜ਼ ਆਪਾਂ ਇਹ ਕਰਕੇ ਦੇਖੀਏ ਪ੍ਰੈਕਟੀਕਲ, ਮੈਂ ਆਪਣੇ ਹੀ ਪ੍ਰੈਕਟੀਕਲ ਦੀ ਗੱਲ ਕਰਦਾ। ਪਹਿਲੇ ਇੱਕ ਟਾਰਗੇਟ ਹੁੰਦਾ ਸੀ, ਇੱਕ ਘੰਟੇ ਦੇ ਵਿੱਚ ਇੰਨਾ ਖਤਮ ਕਰਨਾ ਹੀ ਕਰਨਾ ਹੈ ਪੜ੍ਹ ਕੇ, ਹਨਾ?
ਹੂੰ
ਤੇ ਸਾਰਾ ਦਿਨ ਆਪਣੇ ਅੰਦਰ ਇਹੀ ਸਹੇੜੀ ਰਹਿਣਾ ਕਿ ਹਾਂ ਅੱਜ ਤੇ ਹੋ ਗਿਆ, ਪਾਠ ਹੋ ਗਿਆ। ਜਿਸ ਦਿਨ ਕੋਈ ਬੁਰਾ ਹੋ ਜਾਣਾ ਕਿ ਨਹੀਂ ਅੱਜ ਮੇਰਾ ਛੁੱਟ ਗਿਆ ਸੀ, ਸ਼ਾਇਦ ਤਾਂ ਨਹੀਂ ਹੋਇਆ। ਪਰ ਪਰਮੇਸ਼ਰ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ, ਭਾਵੇਂ ਤੁਸੀਂ ਪਾਠ ਪੜ੍ਹੋ ਨਾ ਪੜ੍ਹੋ, ਸਵਾਸ ਤੇ ਤਾਂ ਵੀ ਸਾਰਿਆਂ ਨੂੰ ਦੇ ਹੀ ਰਹੇ ਨਾ, ਹਨਾ?
ਹੂੰ ਨਿਰਵੈਰ ਹੈ ਉਹ ਸਾਰਿਆਂ ਲਈ।
ਤੇ ਇਸ ਕਰਕੇ ਅਸੀਂ ਟਾਰਗੇਟ ਬਣਾ ਕੇ ਨਾ ਪੜ੍ਹੀਏ, ਹਨਾ, ਅਸੀਂ ਖੋਜਣ ਦੇ ਪਰਪਸ ਨਾਲ ਪੜ੍ਹੀਏ।
ਹੂੰ
ਜਦੋਂ ਖੋਜਣ ਦੇ ਪਰਪਸ ਨਾਲ, ਉਸਦੇ ਮਿਲਾਪ ਦੇ ਪਰਪਸ ਨਾਲ ਕਰਾਂਗੇ ਨਾ, ਤੇ ਫਿਰ ਇੱਕ ਤਾਂ ਅੰਦਰ ਤੜਪ ਪੈਦਾ ਹੋਵੇਗੀ। ਜਦੋਂ ਤੜਪ ਪੈਦਾ ਹੋਵੇਗੀ ਤੇ ਫਿਰ ਸਾਡੀ ਅਗਵਾਈ ਸੰਸਾਰਕ ਲੋਕ ਨਹੀਂ ਕਰਨਗੇ, ਸਾਡੀ ਅਗਵਾਈ ਉਹ ਪਰਮੇਸ਼ਰ ਆਪ ਕਰੇਗਾ।
ਬਿਲਕੁਲ।
ਜਦੋਂ ਪਰਮੇਸ਼ਰ ਅਗਵਾਈ ਕਰਦਾ, ਫਿਰ ਉਹ ਆਪਣੇ ਬੱਚੇ ਨੂੰ ਕਿਤੇ ਫਸਣ ਨਹੀਂ ਦਿੰਦਾ। ਇੰਨਾ ਕੁ ਭਰੋਸਾ ਸਾਡੇ ਤੇ ਆ ਜਾਏ ਤੇ ਬਸ ਸਾਡਾ ਸਾਰਾ ਕੰਮ ਬਣ ਜਾਏਗਾ।
ਤੇ ਬਸ ਇਹੀ ਹੈ ਕਿ ਸਾਨੂੰ ਮੰਗਣ ਦੀ ਇੱਕ ਵਾਰੀ ਜਾਚ ਆ ਜਾਵੇ ਕਿ ਮੰਗਣਾ ਕੀ ਹੈ। ਉਹ ਮੰਗਣ ਦੀ ਜਾਚ ਸਾਨੂੰ gurbani ਗੁਰੂ ਆਪ ਹੀ ਸਿਖਾਉਂਦੇ। ਜਦੋਂ ਅਸੀਂ gurbani ਗੁਰੂ ਨੂੰ ਵਿਚਾਰਾਂਗੇ ਨਾ, ਜਿਸ ਦਿਨ ਵਿਚਾਰਨਾ ਸ਼ੁਰੂ ਕਰਤਾ ਉਸ ਦਿਨ ਸਾਡਾ ਜੀਵਨ ਬਦਲਣਾ ਸ਼ੁਰੂ ਹੋ ਜਾਵੇਗਾ। ਠੀਕ ਹੈ ਜੀ।
ਬਿਲਕੁਲ।
ਬਾਕੀ ਕਿਸੇ ਜੀਵ ਨੇ ਫਿਰ ਵੀ ਕੋਈ ਵਿਚਾਰ ਕਰਨੀ ਹੋਵੇ ਤਾਂ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਨੇ, ਆਪ ਜੀ ਕਾਲ ਕਰਕੇ ਜਾਂ ਮੈਸੇਜ ਕਰਕੇ ਵਿਚਾਰ ਕਰ ਸਕਦੇ ਹੋ। ਇੰਨੀ ਵਿਚਾਰ ਕਰਦੇ ਹੋਏ ਇੱਕ ਨਹੀਂ ਅਨੇਕਾਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ।
ਅਨੇਕ ਗਲਤੀਆਂ,
ਸੰਗਤ ਤੇ ਸਤਿਗੁਰ ਬਖਸ਼ਣ ਯੋਗ ਹੋ ਜੀ।
ਸੰਗਤ ਤੇ ਸਤਿਗੁਰ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ।